ਹਰ ਬਿਮਾਰੀ ਦਾ ਸ਼ਰਤੀਆ ਇਲਾਜ, ਨਾ ਠੀਕ ਹੋਣ ਤੇ ਰੁਪਏ 2000 ਵਾਪਸ। ਇਲਤੀ ਬਾਬਾ, ਓਏ ਡਾਕਟਰ ਕਦੋਂ ਬਣ ਗਿਆ ਇਹ? ਉਹ ਚਾਰ ਵਾਰ ਤਾਂ ਮੇਰੇ ਨਾਲ ਫੇਲ ਹੋਇਆ ਇਹ, ਇਹਨੂੰ ਡਾਕਟਰ ਕਿਹਨੇ ਬਣਾਤਾ? ਹਰ ਬਿਮਾਰੀ ਦਾ ਇਲਾਜ, 300 ਰੁਪਇਆ ਫੀਸ, ਨਾ ਠੀਕ ਹੋਣ ਵਾਲੇ ਨੂੰ 2000 ਰੁਪਇਆ ਇਨਾਮ। ਲੈ, ਇਹ ਤੋਂ ਕਿਹੜੀ ਬਿਮਾਰੀ ਦਾ ਇਲਾਜ ਹੋਣਾ ਹੈ? ਲੈ ਬਈ, 2000 ਕਮਾਉਣ ਦਾ ਮੌਕਾ ਹੈ। ਚਲੋ ਫਿਰ ਇਹਨੂੰ ਮਾਂਜੀਏ ਆਪਾਂ। ਆ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਬਈ, ਕੀ ਤਕਲੀਫ ਹੈ?
ਆ ਡਾਕਟਰ ਸਾਹਿਬ, ਇਹ ਮੇਰੇ ਮੂੰਹ ਦਾ ਸਵਾਦ ਖਤਮ ਹੋਇਆ ਹੈ। ਕੋਈ ਵੀ ਚੀਜ਼ ਖਾਂਦਾ ਮੈਂ, ਸਵਾਦ ਨਹੀਂ ਆਉਂਦਾ ਹੈਗਾ।
ਕਰ ਦਿੰਦੇ ਆ।
ਸਵਾਦ ਨੂੰ ਕੀ ਹੋ ਗਿਆ?
ਕਰ ਦਿੰਦੇ ਆ ਠੀਕ। ਰਮਨ, ਆ ਲਿਆ 22 ਨੰਬਰ ਬੂੰਦਾਂ। ਅਮੂਲ ਖੋਲ ਵੀ ਕਾਕਾ।
ਆ ਡਾਕਟਰ ਸਾਹਿਬ, ਉਹ ਆਹ ਤੁਸੀਂ ਕੀ ਦਵਾਈ ਦਿੱਤੀ ਹੈ ਮੈਨੂੰ? ਆ ਤੁਸੀਂ ਤਾਂ ਮੇਰੇ ਮੂੰਹ 'ਚ ਪੈਟਰੋਲ ਪਾਤਾ।
ਲੱਗ ਗਿਆ ਨਾ ਪਤਾ ਕੀ ਸੀ? ਆ ਗਿਆ ਸਵਾਦ? ਕੱਢ ਮੇਰੀ ਫੀਸ 300 ਰੁਪਈਆ।
ਓ ਯਾਰ, ਉਹ ਇਹ ਤਾਂ ਬੜਾ ਖਰਾਬ ਨਿਕਲਿਆ। ਉਹ ਮੈਂ ਤਾਂ ਇਹਨੂੰ ਮਾਂਜਣ ਨੂੰ ਫਿਰਦਾ ਸੀ, ਇਹ ਮੈਨੂੰ ਮਾਂਜ ਗਿਆ। 300 ਰੁਪਇਆ ਲੈ ਹੀ ਗਿਆ ਮੇਰੇ ਤੋਂ। ਪਰ ਪੁੱਤ ਟਲਦਾ ਮੈਂ ਵੀ ਨਹੀਂ, ਅਗਲੀ ਵਾਰ 2000 ਲੈ ਕੇ ਰਹੂੰ।